ਕਬਹੂ ਨਿਰਤ ਕਰੈ ਬਹੁ ਭਾਤਿ। ਹੁਣ ਤਾਕਤ ਤੇ ਪਿੱਛੇ ਮਾਲਕ ਦੀ ਹੀ ਕੰਮ ਕਰਦੀ ਪਈ ਹੈ, ਕਦੇ ਨੱਚਣ ਲੱਗ ਜਾਂਦਾ ਹੈ। ਕਈ ਦਿਨ ਰਾਤ ਨੱਚਦੇ ਨੇ, ਕੁਝ ਕੁ ਐਸੀਆਂ ਡਿਊਟੀਆਂ ਲਾਈਆਂ ਨੇ ਪਰਮਾਤਮਾ ਨੇ। ਪਿੱਛੇ ਤਾਕਤ ਮਾਲਕ ਦੀ ਹੈ। ਕਬਹੂ ਸੋਏ ਰਹੈ ਦਿਨ ਰਾਤ। ਮੁਆਫ ਕਰਨਾ, ਕਈਆਂ ਨੇ ਆਪਣਾ ਜੀਵਨ ਹੀ ਏਦਾਂ ਦਾ ਬਣਾ ਲਿਆ ਵੀ ਸਿਰਫ ਸੌਣਾ ਹੀ ਆ। ਉਹ 12-12, 14-14 ਘੰਟੇ ਹੀ ਸੌਂਦੇ ਨੇ ਕਈ ਬੰਦੇ ਭਾਈ। ਮੁਆਫ ਕਰਨਾ। ਰੈਣ ਗਵਾਈ ਸੋਏ ਕੈ, ਰੈਣ ਗਵਾਈ ਸੋਏ ਕੈ। ਜਦੋਂ ਥੋੜ੍ਹੇ ਜਾਗੇ ਫਿਰ ਬੋਡੀ ਹੈ, ਸਰੀਰ ਹੈ, ਬੜਾ ਕੁਝ ਮੰਗਦਾ ਹੈ। ਪੇਟ ਭਰਿਓ ਪਸ਼ੂਆਂ ਜਿਉ ਸੋਇਓ, ਫਿਰ ਨੀਂਦ ਆ ਜਾਂਦੀ ਹੈ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੈ ਜਾਏ। ਕਹਿਣ ਦਾ ਮਤਲਬ ਉਹਨਾਂ ਦੀ ਅੱਧੀ ਜ਼ਿੰਦਗੀ ਸੌਣ ਵਿੱਚ ਨਿਕਲ ਜਾਂਦੀ ਹੈ ਜੀ। ਕਬਹੂ ਸੋਏ ਰਹੈ ਦਿਨ ਰਾਤ। ਨਹੀਂ ਪਛਾਣਿਆ ਮਨੁੱਖ ਨੇ, ਕਦੇ ਪੜ੍ਹਿਆ ਹੀ ਨਹੀਂ ਪ੍ਰਾਣੀ, ਤੂੰ ਆਇਆ ਲਾਹਾ ਲੈਣ ਲੱਗਾ, ਕਿਤ ਕੁਫੱਕੜੇ, ਸਭ ਮੁੱਕਦੀ ਚੱਲੀ ਰੈਣ। ਸਾਂਝ ਨਹੀਂ ਪਾਈ, ਸ਼ਰਨ ਵਿੱਚ ਨਹੀਂ ਆਏ, ਨਾਮ ਨਾਲ ਪ੍ਰੀਤੀ ਨਹੀਂ ਲਾਈ, ਚੰਗੇ ਗੁਣਾਂ ਨਾਲ ਪ੍ਰੀਤੀ ਨਹੀਂ ਲਾਈ। ਕਦੇ ਕ੍ਰੋਧ ਪ੍ਰਭਾਵ ਪਾ ਲੈਂਦਾ ਹੈ, ਕਦੇ ਕੋਈ ਚੀਜ਼ ਪ੍ਰਭਾਵ ਪਾ ਲੈਂਦੀ ਹੈ ਭਾਈ। ਕਬਹੂ ਮਹਾ ਕ੍ਰੋਧ ਵਿਕਰਾਲ। ਜੀਵ ਨਾ ਕਦੇ ਕਦੇ ਡਰਾਵਣਾ ਬਣ ਜਾਂਦਾ ਹੈ। ਜਿਹੜੇ ਵਿਸ਼ੇ ਵਿਕਾਰਾਂ ਦਾ ਮਾੜਾ ਪ੍ਰਭਾਵ ਹੈ, ਇਹ ਡਰਾਵਣਾ ਵੀ ਬਣਾ ਦਿੰਦੇ ਨੇ ਬੰਦੇ ਨੂੰ। ਅਲੱਗ-ਅਲੱਗ ਪਸ਼ੂਆਂ ਦੀ ਉਦਾਹਰਣਾਂ ਵੀ ਗੁਰਬਾਣੀ ਵਿੱਚ ਮਿਲਦੀਆਂ ਨੇ। ਇਹ ਭਾਈ ਮਾੜੇ ਪ੍ਰਭਾਵ ਦੀ ਗੱਲ ਹੈ, ਜੀਵ ਦੇ ਮਨ ਦੀ ਗੱਲ ਹੈ। ਫਰੀਦਾ, ਤਿਨਾ ਮੁਖ ਡਰਾਵਣੇ, ਤਿਨਾ ਮੁਖ ਡਰਾਵਣੇ। ਕਿਉਂਕਿ ਕ੍ਰੋਧ ਪ੍ਰਭਾਵ ਪਾ ਗਿਆ ਜੀ, ਕਬਹੂ ਮਹਾ ਕ੍ਰੋਧ ਵਿਕਰਾਲ। ਉਹ ਕਿਉਂ ਹੈ? ਜਿਨ੍ਹਾਂ ਵਿਸਾਰਿਓ ਨਾਉ, ਜਿਨ੍ਹਾਂ ਵਿਸਾਰਿਓ ਨਾਉ। ਐਥੈ ਦੁਖ ਘਣੇਰਿਆ, ਐਥੈ ਦੁਖ ਘਣੇਰਿਆ। ਜਿਹੜੇ ਇੱਥੇ ਸਤਸੰਗੀ ਪਿਆਰੇ ਬੈਠੇ ਨੇ ਨਾ ਭੈਣ ਭਰਾ, ਇਹਨਾਂ ਦੇ ਚਿਹਰੇ ਵੇਖੋ। ਜਿਹੜਾ ਵਾਹਿਗੁਰੂ ਦੀ ਸ਼ਰਨ ਵਿੱਚ ਆ ਗਿਆ, ਜਿਹਦੇ ਚੰਗਿਆੜੀ ਲੱਗ ਗਈ ਸ਼ਬਦ ਦੀ, ਜਿਹਨੂੰ ਸੰਗਤ ਵਿੱਚ ਸ਼ਬਦ ਵਿਚਾਰ ਵਿੱਚ ਰਸ ਆਉਣ ਲੱਗ ਪਿਆ, ਉਹਨਾਂ ਦੇ ਚਿਹਰੇ ਵੇਖੋ। ਨਾਨਕ ਤੇ ਮੁਖ ਉਜਲੇ।
ਹੁਣ ਜਿਹਦੇ ਕੋਲ ਸਤਿਗੁਰੂ ਜੀ ਨੇ ਵਿਵੇਕ ਹੀ ਨਹੀਂ ਬਖਸ਼ਿਸ਼ ਕੀਤਾ, ਮੇਰੇ ਲਈ ਚੰਗਾ ਕੀ ਹੈ, ਮਾੜਾ ਕੀ ਹੈ, ਭਾਈ ਉਹ ਤੇ ਡੁੱਬ ਜਾਂਦੇ ਨੇ। ਵਾਹਿਗੁਰੂ ਜੀ ਦਾ ਸ਼ੁਕਰ ਕਰਿਆ ਕਰੋ, ਮਹਾਰਾਜ ਸੱਚੇ ਪਾਤਸ਼ਾਹ, ਤੁਸੀਂ ਸੱਚਖੰਡ ਵਸੈ ਨਿਰੰਕਾਰ, ਵਾਹੋ ਵਾਹੋ ਬਾਣੀ ਨਿਰੰਕਾਰ, ਤੁਸੀਂ ਸਾਨੂੰ ਤਰਸ ਕਰਕੇ ਆਪਣੀ ਸੰਗਤ ਵਿੱਚ ਬਹਾਇਆ, ਸਾਡੇ ਤੇ ਐਡਾ ਤਰਸ ਕੀਤਾ, ਸਾਡੇ ਫੁਰਨਿਆਂ ਵਿੱਚ ਆ ਕੇ, ਸਾਡੀ ਸੋਚ ਵਿੱਚ ਆ ਕੇ ਤੁਸੀਂ ਸਾਨੂੰ ਖਿੱਚ ਕੇ ਲੈ ਕੇ ਆਏ। ਪਤਾ ਨਹੀਂ ਅਸੀਂ ਕਿੱਥੇ ਬੈਠੇ ਹੁੰਦੇ, ਪਤਾ ਨਹੀਂ ਅਸੀਂ ਕਿਵੇਂ ਗੱਲਾਂ ਕਰਦੇ ਹੁੰਦੇ, ਪਤਾ ਨਹੀਂ ਅਸੀਂ ਹੋਰ ਕਿਹੜੇ ਕਰਮ ਕਰਦੇ ਹੁੰਦੇ। ਸਤਿਗੁਰੂ ਜੀ, ਤੁਸੀਂ ਐਡਾ ਤਰਸ ਕੀਤਾ ਹੈ ਸਾਡੇ ਤੇ, ਆਪ ਜੀ ਦਾ ਬਹੁਤ ਬਹੁਤ ਸ਼ੁਕਰ ਹੈ। ਸ਼ੁਕਰ ਕਰਿਆ ਕਰੋ ਵਾਹਿਗੁਰੂ ਜੀ ਹਰ ਵਾਰ। ਨਹੀਂ ਤੇ ਭਾਈ ਇੱਥੇ ਦੁੱਖ ਘਣੇਰਿਆਂ, ਅੱਗੇ ਠੌਰ ਨ ਠਾਉ, ਅੱਗੇ ਠੌਰ ਨ ਠਾਉ। ਕਿਉਂਕਿ ਕਬਹੂੰ ਮਹਾ ਕ੍ਰੋਧ ਵਿਕਰਾਲ, ਕਦੇ ਗੁੱਸੇ 'ਚ ਕਿਸੇ ਨੂੰ ਕੁਝ ਨਹੀਂ ਸਮਝਦਾ। ਪਹਿਲਾਂ ਗੁੱਸੇ ਵਿੱਚ ਕਿਸੇ ਨੂੰ ਕੁਝ ਸਮਝਣਾ ਹੀ ਨਹੀਂ, ਫਿਰ ਬਾਅਦ ਵਿੱਚ ਹੱਥ ਜੋੜ ਦਿੱਤਾ। ਇਹ ਇੱਕ ਖੇਡ ਚੱਲਦੀ ਪਈ ਹੈ ਮਾਲਕ ਦੀ। ਕਬਹੂੰ ਸਰਬ ਕੀ ਹੋਤ ਰਵਾਲ। ਕਦੇ ਜੀਵ ਬਹੁਤੀ ਨਿਮਰਤਾ ਵਿੱਚ ਵੀ ਆ ਜਾਂਦਾ ਹੈ ਜੀ, ਕਿਉਂਕਿ ਬੰਦੇ ਨੂੰ ਲੱਗਦਾ ਮੈਂ ਬਹੁਤ ਕੁਝ ਹਾਂ, ਬਹੁਤ ਕੁਝ ਹਾਂ, ਪਰ ਬੰਦੇ ਤੇ ਤਾਂ ਆਲਾ ਦੁਆਲਾ ਹੀ ਪ੍ਰਭਾਵ ਪਾ ਲੈਂਦਾ ਹੈ, ਸਭ ਕੁਝ ਕਰਵਾਈ ਜਾਂਦਾ ਹੈ। ਵੇਖੋ ਜੀ, ਮਾਇਆ ਹੀ ਸਭ ਕੁਝ ਕਰਵਾਈ ਜਾਂਦੀ ਹੈ ਬੰਦੇ ਤੋਂ। ਮਾਟੀ ਕਾ ਪੁਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਣੈ ਬੋਲੇ, ਦੌਰਿਓ ਫਿਰਤ ਹੈ, ਦੌਰਿਓ ਫਿਰਤ ਹੈ। ਜਬ ਕਛ ਪਾਵੈ ਤਬ ਗਰਬ ਕਰਤ ਹੈ। ਮਾਇਆ ਗਈ ਤਬ ਰੋਵਨ ਲਗਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਕਬਹੂੰ ਸਰਬ ਕੀ ਹੋਤ ਰਵਾਲ, ਕਦੇ ਬਹੁਤੀ ਨਿਮਰਤਾ ਵਿੱਚ ਆ ਜਾਂਦਾ ਹੈ। ਕਬਹੂ ਹੋਏ ਬਹਿ ਵਡ ਰਾਜਾ, ਕਦੇ ਤੇ ਰਾਜਾ ਬਣ ਜਾਂਦਾ ਹੈ ਵੀ ਮੈਂ ਹੀ ਦਾਤਾ ਹਾਂ। ਵਾਹਿਗੁਰੂ ਜੀ ਨੇ ਕਿਰਪਾ ਕਰਕੇ ਠੀਕ ਹੈ ਕੁਝ ਬਖਸ਼ ਦਿੱਤਾ ਹੈ, ਸਾਰੀ ਦੁਨੀਆ ਦਾ ਮਾਲਕ ਬਣਾ ਦਿੱਤਾ ਹੈ, ਕਿਸੇ ਦੇਸ਼ ਲਈ ਕੁਝ ਰਾਜਾ ਬਣਾ ਕੇ ਡਿਊਟੀ ਲਾ ਦਿੱਤੀ ਹੈ ਵੀ ਲੋ ਭਾਈ, ਆਹ ਤੁਹਾਡੀ ਰਿਸਪੌਂਸਿਬਿਲਟੀ ਆ, ਆਹ ਹੁਣ ਮੈਂ ਤੇਰੀ ਸੇਵਾ ਲਾਈ ਆ, ਕੰਮ ਕਰ। ਪਰ ਉੱਥੇ ਜਾ ਕੇ ਬੰਦਾ ਕਹਿੰਦਾ ਮੈਂ ਹੀ ਦਾਤਾ। ਕਦੇ ਰਾਜਾ ਬਣ ਜਾਂਦਾ, ਕਬਹੂ ਭਿਖਾਰੀ ਨੀਚ ਕਾ ਸਾਜਾ, ਕਦੇ ਠੁੱਠਾ ਫੜ ਕੇ ਮੰਗਦਾ। ਬਹੁਤ ਐਸੇ ਬੰਦੇ ਨੇ ਛੋਟਾ ਜਿਹਾ ਕੰਮ ਕਰਦੇ, ਚਾਹ ਬਣਾਉਂਦੇ ਬਣਾਉਂਦੇ ਮਹਾਰਾਜ ਨੇ ਰਾਜ ਬਖਸ਼ ਦਿੱਤਾ ਹੈ। ਇਹ ਵਾਹਿਗੁਰੂ ਜੀ ਦੀ ਖੇਡ ਚੱਲਦੀ ਪਈ ਹੈ ਜੀ। ਉਹ ਨੀਚਾ ਉੱਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਜਾ ਕੀ ਛੋਤ, ਛੋਤ ਛੂਹਣਾ, ਜਿਹਨੂੰ ਕਹਿੰਦੇ ਵੀ ਮੈਨੂੰ ਛੂਹ ਵੀ ਨਾ, ਟੱਚ ਵੀ ਨਾ ਕਰ, ਤੇਰਾ ਤਾਂ ਟੱਚ ਕਰਨਾ ਵੀ ਬੜਾ ਮਾੜਾ ਹੈ। ਉਸ ਬੰਦਿਆਂ ਨੂੰ ਵਾਹਿਗੁਰੂ ਵੇਖੋ ਰਾਜ ਬਖਸ਼ ਦਿੰਦਾ।
ਚਾਹ ਬਣਾਉਂਦੇ ਬਣਾਉਂਦੇ ਮਹਾਰਾਜ ਮੰਤਰੀ ਬਣਾ ਦਿੰਦਾ ਹੈ। ਦੇਖੋ, ਇਹ ਉਹਦੀ ਖੇਡ ਚੱਲਦੀ ਪਈ ਹੈ ਜੀ। ਕਬਹੂ ਭਿਖਾਰੀ ਨੀਚ ਕਾ ਸਾਜਾ। ਪਰ ਵਾਹਿਗੁਰੂ ਜੀ ਦੀ ਖੇਡ ਹੈ ਭਾਈ, ਇੱਕ ਦਾਤੇ ਇੱਕ ਭਿਖਾਰੀ ਜੀ, ਸਭ ਤੇਰੇ ਚੋਜ ਵਿਡਾਣਾ। ਤੂੰ ਆਪੇ ਦਾਤਾ ਆਪੇ ਭੁਗਤਾ ਜੀ, ਹਉ ਤੁਧ ਬਿਨ ਅਵਰ ਨਾ ਜਾਣਾ। ਕਬਹੂ ਹੋਏ ਬਹਿ ਬੜ ਰਾਜਾ, ਕਬਹੂ ਭਿਖਾਰੀ ਨੀਚ ਕਾ ਸਾਜਾ। ਇਹਨੂੰ ਕਬਹੂੰ ਲੰਬਾ ਨਹੀਂ ਕਰਨਾ। ਜਿੱਥੇ ਵੀ ਤੁਸੀਂ ਸਾਰੀ ਪੰਕਤੀਆਂ ਦੇ ਦਰਸ਼ਨ ਕਰਦੇ ਹੋ, ਕਬਹੂੰ ਕਬਹੂੰ ਆ ਰਿਹਾ। ਇੱਥੇ ਇੱਕ ਔਂਕੜ ਆਈ ਹੈ। ਇੱਥੇ ਤੁਸੀਂ ਪੜ੍ਹੋਗੇ, ਕਬਹੂੰ ਭਿਖਾਰੀ ਨੀਚ ਕਾ ਸਾਜਾ, ਕਬਹੂ ਅਪਕੀਰਤ ਮੈਂ ਆਵੈ। ਅਪਕੀਰਤ ਹੁੰਦਾ ਜੀ ਨਿੰਦਿਆ ਹੋਣੀ, ਨਿੰਦਿਆ ਹੋਣੀ। ਜੇ ਵਾਹਿਗੁਰੂ ਜੀ ਮਸ਼ਹੂਰ ਫੇਮਸ ਰਾਤੋਂ ਰਾਤ ਕਰ ਦਿੰਦਾ ਹੈ ਨਾ, ਸੱਚ ਜਾਣਿਓ, ਬਦਨਾਮ ਵੀ ਰਾਤੋਂ ਰਾਤ ਹੋ ਜਾਂਦੇ ਨੇ ਕਈ। ਵਾਹਿਗੁਰੂ ਕਿਰਪਾ ਕਰਕੇ ਸਭ ਤੇ ਤਰਸ ਕਰੇ ਮਹਾਰਾਜ ਸੱਚੇ ਪਾਤਸ਼ਾਹ। ਕਬਹੂ ਭਲਾ ਭਲਾ ਕਹਾਵੈ। ਕਦੇ ਜੀਵਾਂ 'ਚ ਬੈਠ ਕੇ ਇੰਨੇ ਚੰਗੇ ਕੰਮ ਕਰਵਾ ਲੈਂਦਾ ਹੈ ਜੀ, ਸਭ ਭਲਾ ਭਲਾ ਕਹਿੰਦੇ ਨੇ। ਆਪਣੇ ਆਪ ਨੂੰ ਵੀ ਨਹੀਂ ਪਤਾ ਹੁੰਦਾ ਬੰਦੇ ਨੂੰ ਵੀ ਦੁਨੀਆ ਮੇਰਾ ਇੰਨਾ ਮਾਣ ਕਰਦੀ ਹੈ, ਮੈਨੂੰ ਇੰਨਾ ਚੰਗਾ ਸਮਝਦੀ ਹੈ। ਪਰ ਭਲਾ ਭਲਾ ਵੀ ਦੁਨੀਆ ਕਰਦੀ ਹੈ ਭਾਈ, ਬਦਨਾਮੀ ਵੀ ਦੁਨੀਆ ਕਰਦੀ ਹੈ। ਕੋਈ ਆਖੈ ਭੂਤਨਾ, ਕੋ ਬੈਤਾਲਾ, ਕੋਈ ਆਖੈ ਆਦਮੀ, ਨਾਨਕ ਵਿਚਾਰਾ। ਕਦੇ ਮਹਾਰਾਜ ਸੱਚੇ ਪਾਤਸ਼ਾਹ ਇਦਾਂ ਦੀ ਖੇਡ ਬਣਾਉਂਦਾ ਹੈ। ਭਲੋ ਭਲੋ ਰੇ ਕੀਰਤਨੀਆ, ਭਲੋ ਭਲੋ ਰੇ, ਭਲੋ ਭਲੋ ਰੇ ਕੀਰਤਨੀਆ, ਭਲੋ ਭਲੋ ਰੇ ਕੀਰਤਨੀਆ। ਰਾਮ ਰਮਾ ਰਾਮਾ ਗੁਣ ਗਾਉ, ਰਾਮ ਰਮਾ ਰਾਮਾ ਗੁਣ ਗਾਉ। ਛੋਡ ਮਾਇਆ ਕੇ ਧੰਦ ਸੁਆਉ, ਛੋਡ ਮਾਇਆ ਕੇ ਧੰਦ ਸੁਆਉ। ਦੇਖੋ ਜੀ, ਇਦਾਂ ਦੀ ਖੇਡ ਬਣਾ ਦਿੰਦਾ ਹੈ ਮਾਲਕ। ਸਭ ਭਲਾ ਭਲਾ ਵੀ ਕਹਿੰਦੇ ਨੇ, ਜਿਉ ਪ੍ਰਭ ਰਾਖੈ ਤਿਵ ਹੀ ਰਹੈ। ਕਿਉਂਕਿ ਪਿੱਛੇ ਤੇ ਨਾ ਤਾਕਤ ਮਾਲਕ ਦੀ ਕੰਮ ਕਰਦੀ ਪਈ ਹੈ। ਅਸਲ ਵਿੱਚ ਇਹ ਖੇਡ ਚੱਲਦੀ ਪਈ ਹੈ। ਜੇ ਮਾਣ ਦੀਵਾਣਾ ਹੋਵੇ ਨਾ, ਇਦਾਂ ਦਾ ਕੰਮ ਕਰਵਾਉਂਦਾ, ਸਾਰੀ ਦੁਨੀਆ ਮਾਣ ਕਰਦੀ ਹੈ। ਜਿਉ ਪ੍ਰਭ ਰਾਖੈ ਤਿਵ ਹੀ ਰਹੈ। ਵਿਚਾਰੇ ਪ੍ਰਾਣੀ ਦੇ ਆਪਣੇ ਵੱਸ ਹੈ ਕੀ ਹੈ? ਉਹ ਜਿਵੇਂ ਇਹਨੂੰ ਭਾਉਂਦਾ ਭਾਈ, ਉਦਾਂ ਹੀ ਨੱਚਣਾ ਹੈ, ਸਭ ਨੇ ਉਦਾਂ ਹੀ ਨੱਚਣਾ ਹੈ। ਕਈ ਵਾਰ ਬੇਨਤੀ ਕਰੀਦੀ ਆ, ਉਹ ਇੱਕ ਖੇਡ ਖਿਡਾਉਂਦੇ ਨੇ ਉਹ ਨਾ, ਉਹ ਪਿੱਛੇ ਆਪ ਨਾ ਇੱਕ ਬਰੀਕ ਤਾਰ ਹੁੰਦੀ ਹੈ, ਧਾਗਾ ਜਿਹਾ, ਪਿੱਛੇ ਆਪ ਲੁਕ ਜਾਂਦੇ ਨੇ, ਉਹ ਖਿਡਾਉਂਦੇ ਨੇ ਉਹਨਾਂ ਨੂੰ, ਥੱਕ ਜਾਂਦੇ ਨੇ, ਫਿਰ ਉਹ ਵੀ ਰੁਕ ਜਾਂਦੇ ਨੇ।
ਖੜ ਜਾਂਦੇ ਨੇ, ਤਮਾਸ਼ਾ ਖਤਮ ਹੋ ਜਾਂਦਾ ਹੈ। ਇਹ ਉਹਦੀ ਮਰਜ਼ੀ ਹੈ। ਜਿਉ ਪ੍ਰਭ ਰਾਖੈ ਤਿਵ ਹੀ ਰਹੈ। ਗੁਰ ਪ੍ਰਸਾਦ ਨਾਨਕ ਸੱਚ ਕਹੈ। ਗੁਰ ਪ੍ਰਸਾਦ ਦੇ ਦੱਦੇ ਨੂੰ ਸਿਹਾਰੀ ਲੱਗੀ ਹੈ ਜੀ, ਗੁਰੂ ਦੀ ਕਿਰਪਾ ਦੁਆਰਾ। ਮਹਿਲਾ ਪੰਜਵਾਂ ਜੀ ਕਹਿੰਦੇ ਤੇ ਭਾਈ ਜਿਹਦੇ ਤੇ ਕਿਰਪਾ ਹੋ ਗਈ ਨਾ, ਉਸ ਦੀ ਕਿਰਪਾ ਦੁਆਰਾ ਫਿਰ ਉਹ ਪ੍ਰਾਣੀ ਸੱਚੇ ਨਾਮ ਦਾ ਉਚਾਰਨ ਕਰਦਾ ਹੈ, ਉਹਦੇ ਸੱਚੇ ਨਾਮ ਵਿੱਚ ਹੀ ਲੀਨ ਰਹਿੰਦਾ ਜਿਹਦੇ ਤੇ ਕਿਰਪਾ ਹੋ ਜਾਂਦੀ ਹੈ।